ਹਾਂਜੀ ਬਾਬਿਓ, ਕਿੱਦਾਂ ਹਾਲ ਚਾਲ ਜੀ ਸਾਰਿਆਂ ਦੇ? ਤੇ ਬਾਬਿਓ, ਐਵੇਂ ਹਨਾ ਵੀ ਆਪਣੇ ਅਨਪੜ੍ਹ ਲੋਕਾਂ ਨੇ ਹਨਾ ਵੀ ਆਪਣੇ ਧਰਮਾਂ ਨੂੰ ਕੀਤਾ ਆ ਬਦਨਾਮ ਜੀ, ਆਹ ਧਰਮ ਚੰਗਾ ਤੇ ਆਹ ਧਰਮ ਮਾੜਾ। ਮੈਂ ਮੰਨ ਲਓ ਕਿ ਪਹਿਲਾਂ ਵੀ ਕਹਿਣਾ ਹੀ ਹੁੰਦਾ ਵੀ ਯਾਰ ਵੀ ਬੰਦੇ ਦੇ ਵਿੱਚ ਨਾ ਵੀ ਆਪਣੇ ਇਨਸਾਨੀਅਤ ਚਾਹੀਦੀ ਆ, ਧਰਮ ਬੰਦੇ ਦਾ ਜਿਹੜਾ ਮਰਜ਼ੀ ਹੋਵੇ। ਤੇ ਮੈਂ ਇੱਥੇ ਗੁਲਮਾਰਗ ਆਇਆ ਸੀਗਾ ਤੇ ਵੀ ਆਪਣੇ ਸਵੇਰ ਦੀ ਕੋਈ ਮੈਨੂੰ ਨਾ ਚਾਹ ਮਿਲੀ ਤੇ ਨਾ ਮੈਨੂੰ ਮਿਲੀ ਆ ਰੋਟੀ। ਤੇ ਉਹ ਸਾਹਮਣੇ ਘਰ ਵਾਲਾ ਬੰਦਾ, ਮੈਂ ਤਾਂ ਗੱਡੀ ਕੁਦਰਤੀ ਰੋਕੀ ਹੋ ਸੀਗੀ ਇੱਥੇ, ਤੇ ਬੰਦਾ ਨਾ ਆਪਣੇ ਆਪ ਹੀ ਮੈਨੂੰ ਆਣ ਕੇ ਪੁੱਛਿਆ, ਕਹਿੰਦਾ ਉਸਤਾਦ ਜੀ ਵੀ ਆਪਣੇ ਕਿੱਥੋਂ ਆਇਆ? ਮੈਂ ਕਿਹਾ ਇੱਦਾਂ ਇੱਦਾਂ ਕਰਕੇ। ਤਾਂ ਮੈਂ ਦੱਸਿਆ, ਬੰਦਾ ਜਾਂਦਾ ਹੀ ਆਪਣੇ ਘਰੋਂ ਵੀ ਆਪਣੇ ਗਿਆ ਤੇ ਘਰੋਂ ਜਾ ਕੇ ਮੇਰੇ ਲਈ ਚਾਹ ਬਣਵਾ ਕੇ ਤੇ ਨਾਲ ਆਹ ਡਬਲ ਰੋਟੀਆਂ ਜਿਹੀਆਂ ਨਾਲ ਹਨਾ ਮੈਨੂੰ ਆਹ ਡਬਲ ਰੋਟੀ ਜਿਹੀ ਤੇ ਨਾਲ ਮਟਰੀ ਮੁਟਰੀ ਦੇ ਕੇ ਗਿਆ ਬੰਦਾ। ਤੇ ਮੈਂ ਕਿਹਾ ਉਸਤਾਦ ਵੀ ਮੈਂ ਤਾਂ ਮੰਨ ਲਓ ਤੇਤੋਂ ਮੰਗੀ ਨਹੀਂ। ਕਹਿੰਦਾ ਫਿਰ ਕੀ ਹੋ ਗਿਆ? ਕਹਿੰਦਾ ਯਾਰ ਕੋਈ ਕਹਿੰਦਾ ਐਡੀ ਗੱਲ ਨਹੀਂ ਹੈਗੀ, ਕਹਿੰਦਾ ਮੈਨੂੰ ਵੀ ਪਤਾ ਆ ਵੀ ਕਹਿੰਦਾ ਸਾਡੇ ਏਰੀਆ ਜਿਹੜਾ ਮੁਸਲਮਾਨਾਂ ਦਾ ਏਰੀਆ ਆ, ਵੀ ਸਾਰਿਆਂ ਨੇ ਕਹਿੰਦਾ ਰੋਜ਼ੇ ਰੱਖੇ ਹੋ, ਵੀ ਤੈਨੂੰ ਕਿਤੇ ਚਾਹ ਨਹੀਂ ਮਿਲਣੀ, ਕਿਤੇ ਤੈਨੂੰ ਰੋਟੀ ਨਹੀਂ ਮਿਲਣੀ। ਕਹਿੰਦਾ ਮੈਨੂੰ ਵੀ ਪਤਾ ਆ, ਕਹਿੰਦਾ ਕੋਈ ਚੱਕਰ ਨਹੀਂ, ਤੂੰ ਕਹਿੰਦਾ ਆਪਣੀ ਚਾਹ ਚੂ ਪੀ। ਤਾਂ ਕਹਿੰਦਾ ਬਾਕੀ ਕਹਿੰਦਾ ਹੱਲੇ ਜਾਈ ਨਾ ਵੀ ਵੀ ਆਪਣੇ ਸ਼ਾਂ ਕਹਿੰਦਾ ਵੀ ਉੱਥੇ ਵੀ ਆਪਣੇ ਵੀ ਆਪਣੇ ਜਿੱਦਾਂ ਮੋਹਰੇ ਹੈਗਾ ਸ਼ਹਿਰ ਪੈਂਦਾ ਆ, ਵੀ ਉੱਥੇ ਜਾਮ ਜਿਹਾ ਲੱਗ ਜਾਂਦਾ, ਕਹਿੰਦਾ ਤੈਨੂੰ ਐਵੇਂ ਮੁੜ ਕੇ ਪੁਲਿਸ ਵਾਲੇ ਤੰਗ ਕਰਨਗੇ। ਕਹਿੰਦਾ ਬਾਕੀ ਕਹਿੰਦਾ ਵੀ ਜਿੱਲੇ ਸਾਡੇ ਰੋਜੇ ਕਹਿੰਦਾ ਵੀ ਵੀ ਆਪਾਂ ਖੋਲਣੇ ਆ ਸ਼ਾਮ ਨੂੰ, ਤਾਂ ਕਹਿੰਦਾ ਸਾਡੇ ਰੋਟੀ ਬਣਨੀ ਹੈ, ਕਹਿੰਦਾ ਮੈਂ ਤੈਨੂੰ ਰੋਟੀ ਵੀ ਦੇ ਕੇ ਜਾਊਂਗਾ। ਮੈਂ ਕਿਹਾ ਵੀ ਮੈਂ ਨਹੀਂ, ਵੀ ਮੈਂ ਤਾਂ ਬਾਈ ਵੀ ਆਪਣੇ ਚੱਲ ਜਾਣਾ। ਮੈਂ ਕਿਹਾ ਤੇਰੀ ਐਡੀ ਬੜੀ ਮਿਹਰਬਾਨੀ ਵੀ ਤੂੰ ਮੈਨੂੰ ਚਾਹ ਚੂ ਦੇ ਗਿਆ ਨਾ। ਤੇ ਮੰਨ ਲਓ ਗੱਲ ਕੀ ਵੀ ਆਪਣੇ ਇਨਸਾਨੀਅਤ ਆ, ਮੈਂ ਇੱਥੇ ਧਰਮ ਨਹੀਂ ਮੈਟਰ ਕਰਦਾ ਵੀ ਧਰਮ ਬੰਦੇ ਦਾ ਜਿਹੜਾ ਮਰਜ਼ੀ ਆ। ਤੂੰ ਮਤਲਬ ਕਿ ਹੁਣ ਤੁਹਾਨੂੰ ਵੀ ਪਤਾ ਵੀ ਆਪਣੇ ਸ਼੍ਰੀਨਗਰ ਦੇ ਵਿੱਚ ਕਿਹੜੇ ਧਰਮ ਦੇ ਲੋਕ ਜ਼ਿਆਦਾ ਆ ਨਾ, ਤੇ ਮਤਲਬ ਕਿ ਧਰਮ ਜਿਹੜਾ ਮਰਜ਼ੀ ਆ, ਬੰਦੇ ਦੇ ਵਿੱਚ ਇਨਸਾਨੀਅਤ ਹੋਣੀ ਜ਼ਰੂਰੀ ਆ। ਏਦਾਂ ਹੀ।